ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਸੇਮ ਟੂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਦੇਖ ਸਕਦੇ ਹੋ। Sandhu Boutique Kotduna ਨਾਮ ਤੋਂ ਸਾਡੀ insta ID ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਜਿਵੇਂ ਤੁਹਾਨੂੰ ਪਸੰਦ ਹੋਇਆ, ਹਰ ਇੱਕ ਤਰ੍ਹਾਂ ਦੇ ਉੱਥੇ ਡਿਜ਼ਾਈਨ ਸਾਡੇ ਅਪਲੋਡ ਕੀਤੇ ਹੋਏ ਨੇਗੇ। ਹਰ ਇੱਕ ਤਰ੍ਹਾਂ ਦਾ ਤੁਹਾਨੂੰ ਫੈਬਰਿਕ ਮਿਲ ਜੂਗਾ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਵਰਕ ਹੈਵੀ ਤੋਂ ਹੈਵੀ, ਲਾਈਟ ਤੋਂ ਲਾਈਟ ਮਸ਼ੀਨ ਵਰਕ ਦੇ ਵਿੱਚ ਜਿਵੇਂ ਤੁਹਾਨੂੰ ਪਸੰਦ ਹੋਇਆ, ਕੋਈ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਰੈਡੀ ਕਰਵਾਉਣੀ ਹੈ, ਪ੍ਰਿੰਟ ਸੂਟਾਂ ਨੂੰ ਡਿਜ਼ਾਈਨਰ ਲੁੱਕ ਨਾਲ ਤੁਸੀਂ ਸਟਿਚ ਕਰਵਾਉਣਾਗਾ, ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਜਿਵੇਂ ਵੀ ਤੁਸੀਂ ਆਪਣਾ ਬੁਟੀਕ ਸੂਟ ਤਿਆਰ ਕਰਵਾ ਕੇ ਲੈਣਾਗਾ, ਹਰ ਇੱਕ ਤਰ੍ਹਾਂ ਦੀ ਡਿਟੇਲ ਜਿਹੜੀ ਸਾਨੂੰ ਆਪਣੀ WhatsApp ਤੇ ਭੇਜ ਕੇ ਤੁਸੀਂ ਸੇਮ ਟੂ ਸੇਮ ਜਿਹੜਾ ਆਪਣਾ ਡਿਜ਼ਾਈਨ ਸਾਨੂੰ ਸੈਂਡ ਕਰੋਗੇ, ਉਹੋ ਜਿਹਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਣੇ ਬਹੁਤ ਸੋਹਣੇ ਮਸ਼ੀਨ ਵਰਕ ਦੇ ਵਿੱਚ ਰੈਡੀ ਹੋਏ ਹੋਏ ਨੇਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਆਪਾਂ ਲੈ ਕੇ ਆਏ ਆਂਗੇ। ਤੁਸੀਂ ਆਪਣਾ ਆਪਣੀ ਪਸੰਦ ਦੇ ਅਕੋਰਡਿੰਗ ਕਿਸੇ ਵੀ ਫੈਬਰਿਕ, ਕਿਸੇ ਵੀ ਆਪਣੇ ਹੋਰ ਹੈਵੀ ਵਰਕ ਦੇ ਨਾਲ ਜਿਵੇਂ ਤੁਹਾਨੂੰ ਪਸੰਦ ਹੋਇਆ, ਦੁਪੱਟੇ ਦੀ ਫਿਨਿਸ਼ਿੰਗ ਆਪਣੇ ਅਕੋਰਡਿੰਗ ਦੱਸ ਸਕਦੇ ਹੋ, ਦੁਪੱਟੇ ਦੀ ਡਾਈ ਆਪਣੇ ਅਕੋਰਡਿੰਗ ਦੱਸ ਕੇ ਨਾ ਆਪਣਾ ਬੁਟੀਕ ਸੂਟ ਜਿਵੇਂ ਤੁਹਾਨੂੰ ਪਸੰਦ ਹੋਇਆ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਆਪਾਂ ਜਿਹੜਾ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਨੇ ਲਿਲਨ ਕਾਟਨ ਦੀ ਫੈਬਰਿਕ ਆ, ਮਾਊਸ ਕਲਰ ਆ। ਇਹ ਲਿਲਨ ਕਾਟਨ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ ਸੂਟ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਹੈਗਾ। ਦੇਖੋ, ਵਾਈਨ ਕਲਰ ਦੇ ਨਾਲ ਇੱਕ ਥ੍ਰੈਡ ਦੇ ਨਾਲ ਆਪਾਂ ਨੇ ਇਹ ਵਰਕ ਕਰਵਾਇਆ। ਚਾਕਾਂ ਘੇਰੇ ਦੇ ਉੱਪਰ ਵਰਕ ਆ, ਦੇਖੋ ਇਦਾਂ ਗਲੇ ਤੇ ਵਰਕ ਆਊਗਾ, ਗਲੇ ਦਾ ਵਰਕ ਆ ਤੇ ਚਾਕ ਘੇਰੇ ਦਾ ਵਰਕ ਆ। ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਜਿਹਾ ਆਪਣਾ ਸੂਟ ਆ ਜਿਹੜਾ ਤਿਆਰ ਹੋਇਆ। ਦੇਖੋ ਇਹਨੂੰ, ਗਲੇ ਦਾ ਵਰਕ ਬਹੁਤ ਜ਼ਿਆਦਾ ਸੋਹਣਾ ਗਾ ਤੇ ਦੇਖੋ ਭਰਿਆ ਭਰਿਆ ਸੂਟ ਆ ਸਾਰਾ। ਚਾਕਾਂ ਘੇਰੇ ਤੇ ਕਾਫੀ ਮਤਲਬ ਹੈਵੀ ਜਿਹਾ ਵਰਕ ਹੋਇਆ ਹੋਇਆ। ਆਪਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਗਲੇ ਦਾ ਵਰਕ ਤੇ ਚਾਕਾਂ ਘੇਰੇ ਦਾ ਵਰਕ, ਬਹੁਤ ਜ਼ਿਆਦਾ ਸੋਹਣਾ ਆਪਣਾ ਵਰਕ ਹੋਇਆ ਹੈ, ਖੂਬਸੂਰਤ ਹੋਇਆ ਹੈ ਵਰਕ। ਬਾਂਹ ਦੇ ਉੱਪਰ ਵਰਕ ਆ ਜਾਊਗਾ ਇਦਾਂ, ਇਹ ਵਾਲਾ ਬਾਂਹ ਤੇ ਕੰਮ ਕੀਤਾ ਹੋਇਆ ਆਪਾਂ ਨੇ। ਵਾਈਨ ਕਲਰ ਦੇ ਇੱਕ ਥ੍ਰੈਡ ਦੇ ਨਾਲ ਵਰਕ ਹੋਇਆ ਹੈਗਾ। ਆਪਾਂ ਬਾਟਮ ਤੇ ਕੋਈ ਵਰਕ ਨਹੀਂ ਕਰਵਾਇਆ ਇਹਦੇ, ਬਾਟਮ ਆਪਾਂ ਇਦਾਂ ਪਲੇਨ ਰੱਖੀ ਹੈ। ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਤਾਂ ਸੇਮ ਆਪਣਾ ਆਹੀ ਵਰਕ ਤੁਸੀਂ ਬਾਟਮ ਤੇ ਕਰਵਾ ਸਕਦੇ ਹੋ, ਜਿਵੇਂ ਆਪਣੀ ਬਾਂਹ ਦੇ ਉੱਪਰ ਵਰਕ ਹੋਇਆ ਹੈ। ਬਹੁਤ ਜ਼ਿਆਦਾ ਸੋਹਣਾ ਦੇਖੋ ਆਪਣਾ ਇਦਾਂ ਵਧੀਆ ਗਰਮੀਆਂ ਵਾਲਾ ਸੂਟ ਹਨਾ, ਵਧੀਆ ਪਾਰਟੀ ਵੇਅਰ ਜਿਹਾ ਆਪਣਾ ਤਿਆਰ ਹੋਇਆ ਹੈਗਾ। ਨਾਲ ਦੇਖੋ ਇਹਦੇ ਦੁਪੱਟਾ ਆਪਾਂ ਜਿਹੜਾ ਪਿਓਰ ਚਨੂਨ ਦਾ ਰੈਡੀ ਕਰਵਾਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਆਪਾਂ ਮਾਊਸ ਕਲਰ ਦਾ ਕਰਵਾ ਕੇ ਦੁਪੱਟਾ ਵਿੱਚ ਇਹਦੇ ਦੇਖੋ ਜੈਪੁਰੀ ਡਾਟਸ ਪਵਾਏ ਨੇ ਆਪਾਂ ਵਾਈਨ ਕਲਰ ਦੇ, ਤੇ ਫਿਰ ਇਹਦੇ ਦੁਪੱਟੇ ਤੇ ਸਾਰੇ ਆਪਣੇ ਕੱਟ ਵਰਕ ਹੋਈ ਹੋਈ ਹੈ ਇੱਦਾਂ।
ਦੁਪੱਟੇ ਦੇ ਉੱਪਰ ਸਾਰੇ ਕੱਟ ਵਰਕ ਹੋਈ ਹੋਈ ਹੈ। ਫੋਰ ਸਾਈਡ ਆਪਾਂ ਨੇ ਕੱਟ ਵਰਕ ਕਰਾਇਆ ਦੁਪੱਟੇ ਤੇ, ਫੋਰ ਸਾਈਡ ਕੱਟ ਵਰਕ ਆ ਤੇ ਵਾਈਨ ਕਲਰ ਦੇ ਥ੍ਰੈਡ, ਵਾਈਨ ਕਲਰ ਨਾਲ ਆਪਾਂ ਨੇ ਇਹਦੇ ਵਿੱਚ ਡਾਟਸ ਪਵਾਏ ਨੇ ਜੈਪੁਰੀ। ਟਾਈ ਡਾਈ ਦੁਪੱਟਾ ਕਰਾ ਕੇ ਫਿਰ ਇਹ ਤੇ ਕੱਟ ਵਰਕ ਹੋਇਆ ਹੋਇਆ। ਬਹੁਤ ਜ਼ਿਆਦਾ ਸੋਹਣਾ ਤੇ ਖੂਬਸੂਰਤ ਆਪਣਾ ਸੂਟ ਆ ਜਿਹੜਾ ਇਹ ਤਿਆਰ ਹੋਇਆਗਾ ਤੇ ਤੁਸੀਂ ਆਪਣਾ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਦੇ ਵਿੱਚ ਸੇਮ ਵਰਕ ਦੇ ਨਾਲ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਦੁਪੱਟੇ ਵਾਲਾ ਕੱਟ ਵਰਕ ਨਹੀਂ ਪਸੰਦ ਕਰਦੇ, ਤੁਸੀਂ ਸਕਿਪ ਕਰਵਾਉਣਾਗਾ, ਨਾਲ ਤਾਂ ਤੁਹਾਡੇ ਸੂਟ ਦਾ ਪ੍ਰਾਈਸ ਘੱਟ ਹੋ ਜਾਊਗਾ ਤੇ ਨਾਲੇ ਤੁਸੀਂ ਆਪਣਾ ਫਿਨਿਸ਼ਿੰਗ ਦੇ ਨਾਲ ਦੁਪੱਟਾ ਜਿਹੜਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ, ਇਹ ਵੀ ਆਪਾਂ ਨੇ ਲਿਨਨ ਕਾਟਨ ਦੀ ਫੈਬਰਿਕ ਤੇ ਰੈਡੀ ਕਰਵਾਇਆ। ਸਕਿਨ ਆਫ ਵਾਈਟ ਜਿਹਾ ਕਲਰ ਹੈ ਇਹਦਾ, ਸਕਿਨ ਆਫ ਵਾਈਟ ਕਲਰ ਹੈਗਾ। ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ। ਦੇਖੋ, ਇੱਕ ਥ੍ਰੈਡ ਨਾਲ ਹੀ ਵਰਕ ਹੋਇਆਗਾ ਆਪਣਾ। ਇਹ ਚਾਕਾਂ ਦੇ ਉੱਪਰ ਵਰਕ ਹੈਗਾ। ਸ਼ਰਦਈ ਕਲਰ ਦਾ ਜਿਹੜਾ ਡਾਰਕ ਆਪਣਾ ਸਕਾਈ ਕਲਰ ਹੁੰਦਾ, ਉਹਦੇ ਨਾਲ ਆਪਾਂ ਨੇ ਵਰਕ ਕਰਵਾਇਆ। ਚਾਕਾਂ ਦੇ ਉੱਪਰ ਐਦਾਂ ਵਰਕ ਹੋਇਆ ਹੈਗਾ ਦੋਨਾਂ ਸਾਈਡ ਤੇ। ਬਾਕੀ ਇਹਦੇ ਗਲੇ ਵਗੈਰਾ ਦਾ ਕੋਈ ਵਰਕ ਨਹੀਂ ਹੈਗਾ। ਇਹਦੇ ਬਾਹਾਂ ਦੇ ਉੱਪਰ ਵੀ ਆਪਾਂ ਨੂੰ ਸੇਮ ਐਵੇਂ ਵਰਕ ਮਿਲੂਗਾ। ਬਾਹਾਂ ਦੇ ਉੱਪਰ ਆਪਾਂ ਨੂੰ ਸੇਮ ਉਹੀ ਜਿਹੜਾ ਜਿਵੇਂ ਚਾਕਾਂ ਦੇ ਉੱਪਰ ਵਰਕ ਹੋਇਆ ਹੈਗਾ, ਉਵੇਂ ਇਹਦੀਆਂ ਬਾਹਾਂ ਦੇ ਉੱਪਰ ਹੋਇਆ। ਨਾਲ ਇਹਦੇ ਬਾਟਮ ਦਾ ਵਰਕ ਵੀ ਹੈਗਾ ਆਪਣਾ। ਦੇਖੋ, ਇਹ ਵਾਲਾ ਬਾਟਮ ਤੇ ਵਰਕ ਹੋਇਆ, ਬਾਟਮ ਤੇ ਵਰਕ ਹੋਇਆ ਹੈ। ਚਾਕਾਂ ਦਾ ਵਰਕ, ਬਾਹਾਂ ਦਾ ਵਰਕ ਤੇ ਬਾਟਮ ਦਾ ਵਰਕ। ਤੁਸੀਂ ਨਾਲ ਇਹਦੇ ਕੋਈ ਘੇਰੇ ਵਗੈਰਾ ਤੇ ਐਡ ਕਰਵਾਉਣਾ, ਵਿੱਚ ਫਲਾਰ ਐਡ ਕਰਵਾਉਣੇ ਨੇ, ਕੋਈ ਆਪਣਾ ਗਲੇ ਦਾ ਵਰਕ ਐਡ ਕਰਵਾਉਣਾ ਤਾਂ ਕਰਵਾ ਸਕਦੇ ਹੋਗੇ। ਹਾਂਜੀ, ਨਾਲ ਇਹਦੇ ਆਪਾਂ ਨੇ ਪਿਓਰ ਔਰਗੈਂਜ਼ਾ ਦੇਖੋ ਐਵੇਂ ਕੰਟਰਾਸਟ ਦੇ ਵਿੱਚ ਦੁਪੱਟਾ ਰੱਖਿਆ ਹੈਗਾ। ਜਿਹੇ ਜਿਹੇ ਆਪਾਂ ਨੇ ਥ੍ਰੈਡ ਯੂਜ਼ ਕੀਤੇ ਸੀਗੇ, ਉਹੇ ਜਿਹਾ ਆਪਾਂ ਨੇ ਥ੍ਰੈਡ ਯੂਜ਼ ਕੀਤਾ। ਦੇਖੋ, ਇਹਦੇ ਵਿੱਚ ਇੱਕ ਕਲਰ ਦਾ, ਉਹੇ ਜਿਹਾ ਆਪਾਂ ਨੇ ਦੁਪੱਟਾ ਕਰਾਇਆ ਤੇ ਸੂਟ ਨਾਲ ਦਾ ਆਪਾਂ ਨੇ ਕੱਟ ਵਰਕ ਕਰਾਇਆ। ਫੋਰ ਸਾਈਡ ਸਾਰੇ ਦੁਪੱਟੇ ਦੇ ਉੱਪਰ ਆਪਣਾ ਇਦਾਂ ਕੱਟ ਵਰਕ ਹੋਇਆ। ਬਹੁਤ ਜ਼ਿਆਦਾ ਸੋਹਣਾ ਤੇ ਖੂਬਸੂਰਤ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆਗਾ। ਤੁਸੀਂ ਵਿਦ ਫਿਨਿਸ਼ਿੰਗ ਵੀ ਦੁਪੱਟਾ ਲੈ ਸਕਦੇ ਹੋ, ਸੇਮ ਐਦਾਂ ਵੀ ਲੈ ਸਕਦੇ ਹੋ। ਦੁਪੱਟੇ ਦਾ ਵਰਕ ਆਪਣਾ ਕੋਈ ਹੋਰ ਨਾਲ ਇਹਦੇ ਹੈਵੀ ਰੈਡੀ ਕਰਵਾਉਣਾ, ਖੂੰਜਿਆਂ ਦੇ ਉੱਪਰ ਆਹ ਵਾਲੇ ਫਲਾਰ ਦੇਖੋ ਤੁਸੀਂ ਐਦਾਂ ਪਵਾਉਣੇ ਨੇਗੇ ਤਾਂ ਤੁਸੀਂ ਪਵਾ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਾਕੀ ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ। ਤੁਸੀਂ ਆਪਣਾ ਪਾਰਟੀ ਵੇਅਰ ਫੈਬਰਿਕ ਤੇ ਵੀ ਤਿਆਰ ਕਰਵਾ ਸਕਦੇ ਹੋ, ਜਿਵੇਂ ਆਪਣਾ ਸਿੰਪਲ ਤੁਸੀਂ ਕੈਮਰਿਕ ਕਾਟਨ ਵਗੈਰਾ ਤੇ, ਮਸਲੀਨ ਤੇ, ਗਰਮੀਆਂ ਵਾਲੇ ਮੈਲਬਰੀ ਵਗੈਰਾ ਤੇ, ਕਿਸੇ ਤੇ ਵੀ ਰੈਡੀ ਕਰਵਾਉਣਾ, ਉਵੇਂ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ, ਇਹ ਆਪਣਾ ਟੈਬੀ ਸਿਲਕ ਦਾ ਸੂਟ ਹੈਗਾ। ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ। ਤੁਹਾਨੂੰ ਆਪਾਂ ਨੇ ਤਿੰਨ ਸੂਟ ਦੇਖੋ ਇੱਕ ਥ੍ਰੈਡ ਨਾਲ ਵਰਕ ਹੋਏ ਹੋਏ ਦਿਖਾਤੇ। ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ। ਇਹ ਵਾਲਾ ਆਪਣਾ ਘੇਰੇ ਦੇ ਉੱਪਰ ਆਪਣਾ ਸਟਾਰ ਵਾਲਾ ਡਿਜ਼ਾਈਨ ਆ ਇਹ। ਇਹਦੇ ਨਾਲ ਤੁਸੀਂ ਕਾਫੀ ਸਾਡੇ ਸੂਟ ਦੇਖੇ ਹੋਣਗੇ। ਆਪਣਾ ਕਲਰਫੁਲ ਥ੍ਰੈਡ ਦੇ ਨਾਲ ਵੀ ਇਹ ਹੋਇਆ ਹੋਇਆ ਹੈਗਾ ਵਰਕ ਤੇ ਆਪਣਾ ਇੱਕ ਥ੍ਰੈਡ, ਜ਼ਿਆਦਾਤਰ ਬਲੈਕ ਥ੍ਰੈਡ ਦੇ ਨਾਲ ਹੀ ਇਹ ਵਰਕ ਜ਼ਿਆਦਾ ਹੋਇਆ ਹੋਇਆ ਸੂਟਾਂ ਦੇ ਉੱਪਰ। ਫੈਬਰਿਕ ਅਲੱਗ-ਅਲੱਗ ਤਿਆਰ ਨੇ। ਸਟਾਰ ਵਾਲਾ ਆਪਾਂ ਨੇ ਵਰਕ ਕਰਵਾਇਆ। ਦੇਖੋ, ਘੇਰੇ ਦੇ ਉੱਪਰ ਐਦਾਂ ਸਟਾਰ ਵਾਲਾ ਵਰਕ ਆ ਜਾਊਗਾ, ਐਦਾਂ ਘੇਰੇ ਦੇ ਉੱਪਰ ਆ ਜਾਊਗਾ ਤੇ ਖੂੰਜਿਆਂ ਦੇ ਉੱਪਰ ਆਹ ਵਾਲੇ ਫਲਾਰ ਆ ਜਾਣਗੇ, ਸਟਾਰ ਆ ਜਾਣਗੇ। ਇਹਦੇ ਨੈਕ ਦੇ ਉੱਪਰ ਵੀ ਦੇਖੋ ਇਹ ਵਾਲਾ ਵਰਕ ਐਵੇਂ ਹੈਗਾ।
ਨੈਕ ਦੇ ਉੱਪਰ ਵਰਕ ਆ ਗਿਆ ਤੇ ਫਿਰ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ। ਦੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦੀਆਂ ਬਾਹਾਂ ਦੇ ਉੱਪਰ ਆ ਗਿਆ। ਇਹ ਵਾਲਾ ਬਾਂਹ ਤੇ ਵਰਕ ਆ ਗਿਆ ਤੇ ਇੱਧਰ ਇਹਦੀ ਬਾਟਮ ਦਾ ਵਰਕ ਹੈਗਾ। ਸਲਵਾਰ ਦੇ ਉੱਪਰ ਐਵੇਂ ਵਰਕ ਹੋਇਆ ਹੈ, ਇੱਕ ਥ੍ਰੈਡ ਦੇ ਨਾਲ ਹੀ ਆਪਣਾ ਇਹ ਵਰਕ ਹੋਇਆ ਹੈਗਾ। ਇਹ ਸਲਵਾਰ ਦੇ ਉੱਪਰ ਵਰਕ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ ਹੈਗਾ ਆਪਣਾ। ਨਾਲ ਇਹਦੇ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਜਿਹੜਾ ਰੈਡੀ ਕਰਵਾਇਆ ਹੈਗਾ। ਆਪਣੇ ਜਿਹੜਾ ਕਲਰ ਹੈਗਾ, ਬਲੈਕ ਕਲਰ ਹੈਗਾ ਜਿਹੜਾ, ਇਹ ਸਾਰੇ ਦੁਪੱਟੇ ਦੇ ਵਿੱਚ ਪਵਾਇਆ ਹੈਗਾ। ਜਿਹੜਾ ਸੂਟ ਨਾਲ ਦਾ ਕਲਰ ਹੈਗਾ, ਇਹ ਆਪਣੇ ਦੁਪੱਟੇ ਦੇ ਫੋਰ ਸਾਈਡ ਰੱਖਿਆ ਹੈਗਾ। ਫੋਰ ਸਾਈਡ ਆਪਾਂ ਨੇ ਸੂਟ ਨਾਲ ਦਾ ਕਲਰ ਰੱਖਿਆ ਹੈਗਾ। ਬਾਕੀ ਜਿਹੜਾ ਆਪਣਾ ਆਹ ਹੈਗਾ, ਆਹ ਵਾਲਾ ਕਲਰ ਹੈ, ਗਾਜਰੀ ਕਲਰ ਹੈ, ਫੋਰ ਸਾਈਡ ਆ ਤੇ ਬਲੈਕ ਕਲਰ ਆ ਜਿਹੜਾ ਇਹਦੇ ਸੈਂਟਰ ਦੇ ਵਿੱਚ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ, ਦੁਪੱਟਾ ਸਾਰਾ ਤਿਆਰ ਹੋਇਆ ਹੈਗਾ। ਬਿਲਕੁਲ ਪੂਰਾ ਵਧੀਆ ਪਾਰਟੀ ਵੇਅਰ ਸੂਟ ਆਪਣਾ। ਦੇਖੋ, ਮਸ਼ੀਨ ਵਰਕ ਦੇ ਵਿੱਚ ਵੀ ਆਪਾਂ ਐਦਾਂ ਤਿਆਰ ਕਰਵਾ ਸਕਦੇ ਹਾਂ ਪਾਰਟੀ ਵੇਅਰ ਆਪਣੇ। ਵਧੀਆ ਪਾਰਟੀ ਵੇਅਰ ਜਿਹੜਾ ਆਪਣਾ ਦੁਪੱਟਾ ਹੈਗਾ ਤੇ ਆਪਣਾ ਸੂਟ ਹੈਗਾ। ਤੁਸੀਂ ਜਿਵੇਂ ਇਹਨੂੰ ਹੋਰ ਇਹਦੇ ਵਿੱਚ ਕੁਝ ਐਡ ਵਗੈਰਾ ਕਰਵਾਉਣਾ ਗਾ, ਐਡ ਕਰਵਾਉਣ ਨੂੰ ਵੈਸੇ ਤਾਂ ਕੁਝ ਆਪਾਂ ਨੂੰ ਲੱਗ ਨਹੀਂ ਰਿਹਾ। ਜੇ ਕਿਸੇ ਨੂੰ ਹੋਰ ਹੈਵੀ ਵਰਕ ਨਾ ਵਿੱਚ ਬੂਟੀ ਵਗੈਰਾ ਐਡ ਕਰਵਾਉਣੀ ਤਾਂ ਕਰਵਾ ਸਕਦੇ ਹੋ। ਬਾਹਾਂ ਦਾ ਵਰਕ ਵੀ ਤੁਸੀਂ ਐਦਾਂ ਆਪਣਾ ਲੈ ਸਕਦੇ। ਇਹ ਤਾਂ ਅਸੀਂ ਕਫ ਵਾਲੀ ਬਾਂਹ ਕਰਵਾਉਣੀ ਸੀ ਨਾ। ਦੇਖੋ, ਜੇ ਆਪਾਂ ਕਫ ਵਾਲੀ ਬਾਂਹ ਕਰਵਾਉਣੀ ਤਾਂ ਕਰਕੇ ਆਪਾਂ ਬਾਂਹ ਦੇ ਉੱਪਰ ਆਹ ਵਾਲਾ ਵਰਕ ਕਰਵਾਇਆ, ਫਲਾਰ ਨਹੀਂ ਰੱਖਿਆ, ਕਿਉਂਕਿ ਜੇ ਆਪਾਂ ਫਲਾਰ ਰੱਖਦੇ ਤਾਂ ਆਪਣੀ ਇਹ ਕਫ ਵਾਲੀ ਬਾਂਹ ਨਹੀਂ ਸੀ ਬਣਨੀ ਹੈਗੀ। ਜੇ ਆਪਾਂ ਸਿੰਪਲ ਬਾਂਹ ਰੈਡੀ ਕਰਵਾਉਣੀ, ਫਿਰ ਆਪਾਂ ਐਦਾਂ ਵਰਕ ਕਰਵਾ ਸਕਦੇ ਹਾਂ। ਜਿਵੇਂ ਇਹਦੀ ਮੂਹਰੀ ਦੇ ਉੱਪਰ ਵਰਕ ਹੋਇਆ ਹੈਗਾ, ਆਪਾਂ ਉੱਦਾਂ ਬਾਂਹ ਦੇ ਉੱਪਰ ਕਰਵਾ ਸਕਦੇ ਹਾਂ। ਜਿਵੇਂ ਤੁਹਾਨੂੰ ਪਸੰਦ ਹੋਇਆ, ਟਿਸ਼ੂ ਤੇ, ਕਰੇਪ ਤੇ, ਹਨਾ, ਵਧੀਆ ਪਾਰਟੀ ਵੇਅਰ ਤੁਸੀਂ ਫੈਬਰਿਕ ਆਪਣਾ ਯੂਜ਼ ਕਰਕੇ ਸੇਮ ਡਿਜ਼ਾਈਨ ਦੇ ਨਾਲ, ਸੇਮ ਵਰਕ ਦੇ ਨਾਲ, ਸੇਮ ਥ੍ਰੈਡ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਡਿਟੇਲ ਨਾਲ ਸਾਰੀ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿਹੜਾ ਫੈਬਰਿਕ ਆ, ਕਿਵੇਂ ਵਰਕ ਕੀਤਾ ਹੋਇਆ, ਕਿਵੇਂ ਤੁਸੀਂ ਇਹਦੇ ਵਿੱਚ ਐਡ ਕਰਵਾਉਣਾ, ਸਕਿਪ ਕਰਵਾਉਣਾ। ਆਪਣੀ ਚੋਇਸ ਦੇ ਅਕੋਰਡਿੰਗ, ਆਪਣੀ ਪਸੰਦ ਦੇ ਅਕੋਰਡਿੰਗ ਤੁਸੀਂ ਫੈਬਰਿਕ ਲਗਵਾ ਕੇ ਆਪਣੇ ਪਸੰਦ ਦੇ ਅਕੋਰਡਿੰਗ ਤੁਸੀਂ ਕਿਵੇਂ ਵਰਕ ਸਕਿਪ ਕਰਵਾ ਸਕਦੇ ਹੋ, ਉਹਨੂੰ ਮੈਚਿੰਗ ਕਰਾਉਣਾ, ਕੰਟਰਾਸਟ ਦੇ ਵਿੱਚ ਦੁਪੱਟਾ ਕਰਵਾਉਣਾ, ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਸੇ ਅਕੋਰਡਿੰਗ ਆਪਣਾ ਸਾਰਾ ਦੱਸ ਕੇ ਸਾਨੂੰ ਡਿਟੇਲ ਸਾਨੂੰ WhatsApp ਤੇ ਭੇਜ ਕੇ, ਸਕਰੀਨ ਦੇ ਉੱਪਰ ਸਾਡਾ WhatsApp number ਹੁੰਦਾ 6239168900 ਤੇ ਹਾਂ, ਸਾਨੂੰ ਆਪਣਾ ਸਾਰਾ ਦੱਸ ਕੇ ਤੁਸੀਂ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਅੱਜ ਵਾਲੇ ਸੂਟ ਸਾਡੇ ਜ਼ਰੂਰ ਪਸੰਦ ਆਏ ਹੋਣਗੇ ਤੇ ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।